ਕਈ ਮਹੀਨਿਆਂ ਤੱਕ Bank of Canada ਜਿਹੜੀ ਆ ਉਹ ਟਰਾਈ ਕਰਦੀ ਰਹੀ ਆ ਕਿ ਇੱਕ ਇਹ ਸਾਰੇ ਕੁਝ ਪ੍ਰੋਸੈਸ ਨੂੰ ਜਾਂ ਇਹਨੂੰ ਦੇਖਣ ਦਾ ਕਿ ਜਿਹਦੇ ਵਿੱਚ ਤੁਸੀਂ ਜਿਹੜਾ ਅਲਬਰਟਾ ਜਿਹੜੀ ਇਹਦੇ Bank of Canada ਆ ਕਿ ਕਿਸ ਤਰ੍ਹਾਂ ਮਹਿੰਗਾਈ ਨੂੰ ਥੱਲੇ ਲਿਆਉਣਾ। ਹੁਣ ਉਹਨਾਂ ਨੇ ਕੁਝ ਕੰਸਰਨ ਸਾਂਝੇ ਕੀਤੇ ਆ ਕਿ ਇਕਨੋਮੀ ਨੂੰ ਸਲੋ ਡਾਊਨ ਕੀਤਾ ਜਾ ਕਿੱਦਾਂ ਕੀਤਾ ਜਾ ਸਕਦਾ ਜਾਂ ਜਿਹੜੀ ਮਹਿੰਗਾਈ ਆ ਉਹਨੂੰ ਦੁਬਾਰਾ ਆਪਣੇ ਕਾਬੂ ਦੇ ਵਿੱਚ ਕਿੱਦਾਂ ਇਹ ਕਰ ਸਕਦੇ ਆ। ਇਸ ਹਫਤੇ ਉਹਨਾਂ ਨੇ ਰਿਪੋਰਟ ਰਿਲੀਜ਼ ਕੀਤੀ ਆ, ਉਹਦੇ ਵਿੱਚ ਆਪਣੀ ਇਹਨਾਂ ਨੇ ਗੱਲਬਾਤ ਦੱਸੀ ਹੈ। ਜਿਹੜੀ ਸੈਂਟਰਲ ਬੈਂਕ ਆ, ਇਹਨਾਂ ਨੇ ਕਈ ਐਵੀਡੈਂਸ ਦਿੱਤੇ ਆ ਕਿ ਜੇ ਸਟ੍ਰੈਟਜੀ ਦੇ ਉੱਤੇ ਇਹ ਕੰਮ ਕਰ ਰਹੇ ਆ ਜਿਹਦੇ ਨਾਲ ਮਹਿੰਗਾਈ ਘਟੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਘਟਣੀ ਆ। ਇਕਨੋਮਿਕ ਗਰੋਥ ਜਿਹੜੀ ਦੁਬਾਰਾ ਠੀਕ ਠਾਕ ਹੋਈ ਆ, ਵੇਜਸ ਰਿਕਵਰ ਹੋਏ ਆ। ਬੈਂਕ ਦੀਆਂ ਕੁਝ ਮਤਲਬ ਇਹ ਕੁਝ ਚੀਜ਼ਾਂ ਨੇ ਜਿਹੜੀਆਂ ਦੱਸਦੀਆਂ ਕਿ ਕੁਇਕਲੀ ਜਿਹੜਾ ਪ੍ਰੋਗਰੈਸ ਆ ਉਹ ਡੀਰੇਲ ਹੋ ਜਾਂਦੀ ਆ। ਮਾਰਗੇਜ ਰੀਨਿਊ ਤੋਂ ਲੈ ਕੇ ਪਾਪੂਲੇਸ਼ਨ ਦੇ ਜਿਹੜੇ ਡਾਇਨਾਮਿਕਸ ਬਦਲੇ ਆ ਜਾਂ ਜਿਹੜੇ ਕਨਫਲਿਕਟ ਹੋਏ ਆ ਜਾਂ ਵਾਈਲਡ ਫਾਇਰ ਆ, ਇਹ ਸਾਰੇ ਦਾ ਕੈਨੇਡਾ ਦੇ ਉੱਤੇ ਕਿਸ ਕਿਸਮ ਦਾ ਅਸਰ ਪੈ ਰਿਹਾ। ਕੈਨੇਡੀਅਨ ਹਾਊਸ ਹੋਲਡ ਇਸ ਵੇਲੇ ਜਿਹੜੇ ਦੋ ਸਾਲਾਂ ਦੇ ਵਿੱਚ ਕਿਉਂਕਿ ਕੀਮਤਾਂ ਵਧੀਆਂ ਸੀ, ਉਸ ਤੋਂ ਬਾਅਦ ਬੋਰੋਇੰਗ ਕਾਸਟ ਵਧੀ ਆ ਇਹਦਾ। ਹੁਣ ਇੱਕ ਤੇ ਆ ਵੀ ਪਿੱਛੇ ਇਹਨਾਂ ਨੇ ਪਹਿਲੀ ਵਾਰੀ ਰੇਟ ਕੱਟ ਕੀਤਾ ਹੈ ਲੰਬੇ ਸਮੇਂ ਬਾਅਦ। ਉਸ ਰੇਟ ਕੱਟ ਦੇ ਨਾਲ ਦੱਸਿਆ ਜਾ ਰਿਹਾ ਕਿ ਬਹੁਤ ਹੀ ਜ਼ਿਆਦਾ ਹਾਊਸਿੰਗ ਮਾਰਕੀਟ ਦੇ ਉੱਤੇ ਅਸਰ ਨਹੀਂ ਪਿਆ ਵੀ ਘਰਾਂ ਦੀਆਂ ਕੀਮਤਾਂ ਇੱਕਦਮ ਵੱਧ ਗਈਆਂ ਹੋਣ ਜਾਂ ਲੋਕ ਧੜਾ ਧੜ ਘਰ ਖਰੀਦਣ ਲੱਗ ਪਏ ਹੋਣ। ਪਰ ਇਹ ਦੱਸ ਰਹੇ ਆ ਕਿ ਚੰਗੇ ਦਿਨ ਅੱਗੇ ਆ ਰਹੇ ਆ, ਬੈਟਰ ਡੇਜ਼ ਅਹੈਡ, ਮਤਲਬ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਕੁਝ ਠੀਕ ਠਾਕ ਹੋ ਜਾਊਗਾ। ਇਹ ਇਹਨਾਂ ਦੀ ਆਸ ਕਿਸ ਗੱਲ ਤੇ ਆ ਜਾਂ ਇਕਨੋਮੀ ਨੂੰ ਇਹ ਕਿਸ ਤਰੀਕੇ ਨਾਲ ਦੇਖ ਰਹੇ ਆ? ਇਹ ਇੱਕ ਤੇ ਇਹ ਦੇਖ ਰਹੇ ਆ ਕਿ ਜਿਹੜੇ ਜਿਹੜੇ ਰੇਟ ਕੱਟ ਆ ਇਹਨੂੰ ਅੱਗੇ ਜੁਲਾਈ ਦੇ ਵਿੱਚ ਕਰਨਾ ਤੇ ਕਿੱਦਾਂ ਕਰਨਾ, ਇਹਦੇ ਉੱਤੇ ਦੇਖ ਰਹੇ ਆ। ਦੂਜਾ ਇਹਨਾਂ ਨੇ ਕੁਝ ਰਿਸਕ ਦੱਸੇ ਆ ਜਿਹੜੇ ਇਕਨੋਮਿਕ ਗਰੋਥ ਦੇ ਕਿ ਮਾਰਗੇਜ ਰੀਨਿਊਅਲ ਜਿਹੜੀਆਂ ਆ, ਮਤਲਬ ਉਹ ਉਹਦਾ ਬਹੁਤ ਵੱਡਾ ਅਸਰ। ਪੱਚੀ ਦੇ ਵਿੱਚ ਅਗਲੇ ਸਾਲ ਬਹੁਤ ਸਾਰੀਆਂ ਜਿਹੜੀਆਂ ਮਾਰਗੇਜਸ ਰੀਨਿਊ ਹੋਣੀਆਂ ਉਹ ਹਾਇਰ ਰੇਟ ਤੇ ਉੱਤੇ ਹੋਣੀਆਂ। ਐਗਜ਼ੈਕਟ ਉਹੀ ਸਮਾਂ ਆ ਇਹ, ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਵੀ ਹੋਇਆ, ਪਰ ਪੱਚੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਾਰਗੇਜ ਦੇ ਉੱਤੇ ਅਸਰ ਪੈਣਾ। ਜਿਹੜੀ ਇਕਨੋਮਿਕ ਐਕਟੀ ਉਹ ਜਦੋਂ ਮਾਰਗੇਜ ਹਾਇਰ ਰੇਟ ਦੇ ਉੱਤੇ ਰੀਨਿਊ ਹੋਈਆਂ, ਹਾਇਰ ਪੇਮੈਂਟ ਹੋ ਜਾਣੇ ਵੀਹ ਸੌ ਪੱਚੀ ਦੇ ਵਿੱਚ, ਉਹ ਹਾਇਰ ਪੇਮੈਂਟ ਤੇ ਸਾਰਾ ਕੁਝ ਲੋਕਾਂ ਨੂੰ ਮਜਬੂਰ ਕਰੂਗੀ ਵੀ ਉਹ ਆਪਣੇ ਖਰਚੇ ਕੰਟਰੋਲ ਕਰਨ ਜਾਂ ਪਾਸੇ ਖਰਚਣ ਲਈ ਪੈਸੇ ਬਚਣੇ ਹੀ ਨਹੀਂ ਉਹਨਾਂ ਦੇ ਕੋਲ, ਤੇ ਜੇ ਪੈਸੇ ਨਹੀਂ ਬਚਣੇ, ਖਰੀਦਣ ਲਈ ਚੀਜ਼ਾਂ ਨਹੀਂ ਹੋਣੀਆਂ, ਚੀਜ਼ਾਂ ਮਾਰਕੀਟ 'ਚ ਪਈਆਂ ਰਹਿਣੀਆਂ ਤੇ ਮਹਿੰਗਾਈ ਆਪਣੇ ਆਪ ਹੀ ਥੱਲੇ ਨੂੰ ਆ ਜਾਣੀ। Bank of Canada ਇਸ ਫੈਕਟਰ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਦੇਖ ਰਹੀ ਹੈ। ਜਿਹੜੇ Bank of Canada ਆ, ਉਹਨਾਂ ਨੇ ਇੱਕ ਜਿਹੜੀ ਸਮਰੀ ਆਫ ਡੈਲੀਬਰੇਸ਼ਨਸ ਆ ਕਿ ਇਹਨਾਂ ਦੇ ਮੁੱਦੇ ਕੀ ਹੈ, ਇਹਨਾਂ ਦੇ ਇਸ਼ੂਜ਼ ਕੀ ਹੈ ਇਸ ਵੇਲੇ, ਉਹਦੇ ਉੱਤੇ ਇਹਨਾਂ ਨੇ ਇਸ ਚੀਜ਼ ਨੂੰ ਦੇਖਿਆ। ਇਹ ਬਿਲਕੁਲ ਉਸੇ ਵੇਲੇ ਇਹ ਇਸ ਗੱਲ ਤੋਂ ਚਿੰਤਤ ਵੀ ਨੇ ਕਿ ਜੇ ਰੇਟ ਕੱਟ ਹੋ ਗਏ, ਇਹਦੇ ਨਾਲ ਹਾਊਸਿੰਗ ਮਾਰਕੀਟ ਓਵਰਹੀਟ ਹੋ ਸਕਦੀ ਹੈ। ਜਿਹੜੇ ਇਕਨੋਮਿਸਟ ਨੇ ਉਹਨਾਂ ਨੇ ਵਾਰਨਿੰਗ ਦਿੱਤੀ ਆ ਕਿ ਰੀਅਲ ਐਸਟੇਟ ਮਾਰਕੀਟ ਜਿਹੜੀ ਆ, ਉਹਦੇ ਵਿੱਚ ਜਦੋਂ ਦੇਸ਼ ਦੇ ਵਿੱਚ ਡਿਮਾਂਡ ਵੱਧ ਗਈ, ਉਹਨੇ ਫਰਕ ਪਾਉਣਾ ਆ। ਪਾਪੂਲੇਸ਼ਨ ਗਰੋਥ ਇੱਕ Bank of Canada ਦੇ ਲਈ ਹੋਰ ਮਸਲਾ ਆ ਕਿ ਇਕਨੋਮੀ ਐਡਜਸਟ ਕਿੱਦਾਂ ਕਰਦੀ ਹੈ ਪਾਪੂਲੇਸ਼ਨ ਗਰੋਥ ਦੇ ਲਈ ਆਪਣੇ ਆਪ ਨੂੰ। ਇਸ ਵੇਲੇ ਜਿਹੜੀਆਂ ਨਵੀਆਂ ਫਿਗਰਸ ਆ ਐਸੇ ਹਫਤੇ ਦੇ ਵਿੱਚ ਆਈਆਂ, ਉਹ ਦੱਸਦੀਆਂ ਕਿ ਕੈਨੇਡਾ ਦੀ ਜਿਹੜੀ ਪਾਪੂਲੇਸ਼ਨ ਆ, ਉਹ ਇਕਤਾਲੀ ਮਿਲੀਅਨ ਤੋਂ ਉੱਤੇ ਟੱਪ ਚੁੱਕੀ ਆ ਪਹਿਲੇ ਕੁਆਟਰ ਦੇ ਵਿੱਚ ਵੀਹ ਸੌ ਚੌਵੀ ਤੇ ਤੇ ਇਹ ਮਤਲਬ ਸਾਲ ਤੋਂ ਘੱਟ ਸਮੇਂ ਦੇ ਵਿੱਚ ਵਿੱਚ ਹੀ ਇਹ ਚਾਲੀ ਮਿਲੀਅਨ ਜਿਹੜੀ ਸੀਗੀ ਉੱਥੋਂ ਲਾਸਟ ਸਮਰ ਦੇ ਵਿੱਚ, ਤੇ ਇਹ ਇਕਤਾਲੀ ਮਿਲੀਅਨ ਦੇ ਉੱਤੇ ਪਹੁੰਚ ਗਈ ਹੈ। ਸੋ ਇਹ ਜਿਹੜਾ ਵਾਧਾ ਆ, ਇਹ ਬਹੁਤਾ ਇੰਟਰਨੈਸ਼ਨਲ ਮਾਈਗ੍ਰੇਸ਼ਨ ਦਾ ਆ ਸਟੈਟਿਸਟਿਕਸ ਕੈਨੇਡਾ ਦੇ ਹਿਸਾਬ ਨਾਲ। ਨਵੇਂ ਕੈਨੇਡੀਅਨ ਜਿਹੜੇ ਇਕਨੋਮਿਕ ਗਰੋਥ ਦੇ ਵਿੱਚ ਐਡ ਅਪ ਹੋ ਰਹੇ ਆ, ਗਰੋਸਰੀਜ਼ ਵੀ ਬਾਈ ਕਰ ਰਹੇ ਆ, ਉਹ ਕਾਰਾਂ ਵੀ ਲੈ ਰਹੇ ਆ, ਘਰ ਵੀ ਫਰਨਿਸ਼ ਕਰ ਰਹੇ ਆ। ਸੋ ਇਸ ਬੂਸਟ ਦੇ ਨਾਲ ਜਿਹੜੀ ਜੀਡੀਪੀ ਗਰੋਥ ਆ, ਉਹਦੇ ਉੱਤੇ ਮਤਲਬ ਉਹ ਉਹ ਜ਼ੀਰੋ ਦੇ ਆਲੇ ਦੁਆਲੇ ਰਹੀ ਆ, ਪਰਸੈਂਟ ਦੇ ਉੱਤੇ ਆਲੇ ਦੁਆਲੇ ਰਹੀ ਆ। ਜੇ ਤੁਸੀਂ ਕੈਲਕੂਲੇਟ ਕਰੋ ਜੀਡੀਪੀ ਪਰ ਕੈਪੀਟਾ ਬੇਸਿਸ ਦੇ ਉੱਤੇ, ਤਾਂ ਇਹ ਤੁਹਾਨੂੰ ਦੱਸਦੀ ਆ ਕਿ ਅਸਲ ਦੇ ਵਿੱਚ ਜਿਹੜੀ ਇਕਨੋਮੀ ਆ, ਉਹ ਮਤਲਬ ਮਾੜੀ ਹੋਈ ਆ, ਉਹਦੇ ਵਿੱਚ ਇੰਨੀ ਜ਼ਿਆਦਾ ਸਟੇਬਿਲਿਟੀ ਜਾਂ ਗਰੋਥ ਜਿਹੜੀ ਆ ਜਿੱਦਾਂ ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ। ਸੋ Bank of Canada ਨੇ ਆਪਣੇ ਕਈ ਕੰਸਰਨ ਸਾਂਝੇ ਕੀਤੇ ਆ ਕਿ ਜਿਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਜਦੋਂ ਹੁਣ ਜੁਲਾਈ ਦੇ ਵਿੱਚ ਫੈਸਲਾ ਕਰਨਾ, ਉਹਦੇ ਵਿੱਚ ਸਾਰੇ ਫੈਕਟਰ ਜਿਹੜੇ ਧਿਆਨ ਵਿੱਚ ਰੱਖੇ ਜਾਣੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।